ਪਸਤਿੰਦਰ ਸਿੰਘ ਹੈ ਮੁਖੀ ਮੋਗਦਰਾ ਕਿਲਾ ਟਲਗੜ ਮੁਕੇਰੀਆਂ ਜ਼ਿਲ੍ਹਾ ਹੁਸ਼ਿਆਰ ਸਾਡੀਆਂ 6 ਸੰਪਰਦਾਵਾਂ 6 ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਵਿੱਚ ਇੱਕ ਗੁਰਦੁਆਰਾ ਸੰਗਤਸਰ ਪਿੰਡ ਰਮਾਣਾ ਚੱਕ ਮਜੀਠਾ ਵਿਖੇ ਪੈਂਦਾ ਹੈ ਇਸ ਗੁਰਦੁਆਰੇ ਦਾ ਸਾਡਾ ਝਗੜਾ ਚੱਲ ਰਿਹਾ ਹੈ ਬਾਬਾ ਪੰਥ ਸਿੰਘ ਗੁਲੰਦਰ ਵਾਲਿਆਂ ਨਾਲ ਤੇ ਪਿੰਡ ਦਾ ਜਿਹੜਾ ਮੌਜੂਦਾ ਮੁਖੀ ਆਪਣਾ ਸਰਪੰਚ ਆ ਪਰਮਿੰਦਰ ਸਿੰਘ ਹੈਪੀ ਇਹ ਇਸ ਵਿੱਚ ਇੰਟਰਫੇਅਰ ਕਰ ਰਿਹਾ ਅੱਜ ਇਹਨੇ ਕੀ ਕੀਤਾ ਵੀ ਇਸ ਦਾ ਸਟੇ ਹੋਇਆ ਹੈ ਸਟੇਟਸ ਕੋ ਹੋਇਆ ਹੋਇਆ ਹੈ ਇਨੇ ਅਜ ਕੰਦਾਂ ਟੱਪ ਕੇ ਤਾਲੇ ਤੋੜ ਕੇ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਮਲਾ ਕੀਤਾ ਹੈ। ਜਿਹਦੇ ਵਿੱਚ ਅਸੀਂ ਮੌਕੇ ਤੇ ਪਹੁੰਚ ਗਏ ਆ ਉਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ, ਪੁਲਿਸ ਆਈ ਹੈ। ਪਰ ਪੁਲਿਸ ਨੇ ਹੜ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਰਾਜਨਾਮਾ ਕਰ ਲਓ, ਅੱਗੇ ਤੋਂ ਆਪਾਂ ਦੇਖ ਲਾਂਗੇ। ਪਰ ਆਪਾਂ ਉਸ ਗੱਲ ਨੂੰ ਨਹੀਂ ਮੰਨਦੇ। ਐਪਲੀਕੇਸ਼ਨ ਦਿੱਤੀ ਹੈ ਪਣਾਂ ਦੀ ਬਣਦੀ ਜੋ ਕਾਰਵਾਈ ਹੈ ਉਹ ਕੀਤੀ ਜਾਵੇ। ਪੁਲਿਸ ਕੋਲ ਕੇ ਐਪਲੀਕੇਸ਼ਨ ਲੈ ਕੇ ਤੇ ਜਿਹੜਾ ਪਰਮਿੰਦਰ ਹੈਪੀ ਆ ਉਹਨੂੰ ਅਰੈਸਟ ਕਰਕੇ ਲੈ ਕੇ ਗਏ ਨੇ ਇੱਕ ਕੋਈ ਸਰਪੰਚ ਹੋਰ ਹਾਲ ਦੇ ਇੱਕ ਸਰਪੰਚ ਹੋਰ ਜਿਹੜੇ 12 ਬੰਦੇ ਆਏ ਅਸਲੇ ਸਮੇਤ ਆਏ ਨੇ ਤਾਲਾ ਤੋੜਿਆ ਗੁਰਦੁਆਰੇ ਆਏ ਨੇ ਉਹਨਾਂ ਚ ਦੋਵਾਂ ਤਿੰਨਾਂ ਨੂੰ ਲੈ ਗਈ ਜਦ ਕਿ 35 ਜਾਣੇ ਬੰਦੇ ਸੀ ਕਿ ਬੀਬੀਆਂ ਸਮੇਤ ਇਹਨਾਂ ਨੇ ਗੁਰਦੁਆਰੇ ਅੰਦਰ ਐਂਟਰੀ ਪਾਈ ਆ ਅਸੀਂ ਅਸਲਾ ਵਿੱਚ ਕਿਹੋ ਜਿਹੀ ਕੋਸ਼ਿਸ਼ ਹੋ ਰਹੀ ਹੋ ਚੁਗੀ ਇਹਨਾਂ ਤਿੰਨਾਂ ਚਾਰਾਂ ਜਾਣੇ ਕੋਲ ਤਾਂ ਫਿਸਟਲ ਸੀਗੇ ਕਈਆਂ ਕੋਲ ਦਾਤਰ ਸੀਗੇ ਗੁੰਡਾਸੀ ਸੀਗੇ ਇਹਨਾਂ ਪਹਿਲਾਂ ਤਾਲਾ ਤੋੜਿਆ ਫਿਰ ਅੰਦਰ ਵਾਲੇ ਆ ਕੰਦਾ ਟੱਪੀਆਂ ਗਈਆਂ ਸਨ ਜਿਹਦੇ ਹੱਥੋਂ ਪਾਈ ਹੋਈ ਹੈ ਇਹ ਹੱਥੋਂ ਪਾਈ ਨਹੀਂ ਹੋਈ ਆਪਾਂ ਕਿਸੇ ਨਾਲ ਨਹੀਂ ਹੋਣ ਦਿੱਤੀ ਆਪਣੇ ਸੰਗ ਨਾਲ ਸਮਝਾ ਕੇ ਰੋਕਿਆ ਪਰ ਪ੍ਰਸ਼ਾਸਨ ਨੂੰ ਪਹਿਲਾਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ ਵਾ ਉਹਨਾਂ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ ਆ ਪਹਿਲਾਂ ਐਸਆਈ ਸਿੰਘ ਉਹਨਾਂ ਦੇ ਬਾਪ ਜਿਹੜੇ ਹੈਗਾ ਐਸ ਐਚਓ ਜਿਹੜੇ ਆ ਕਰਨਪਾਲ ਹੁਣੇ ਆਏ ਆ ਪਰ ਉਹਨਾਂ ਵੱਲੋਂ ਸਾਡੇ ਤੇ ਦਬਾਅ ਸੀਗਾ ਕਿ ਤੁਸੀਂ ਰਾਜੀਨਾਮਾ ਕਰ ਲਓ ਅਸੀਂ ਫਿਰ ਕੱਲ ਬਹਿ ਕੇ ਕਰ ਲਾਂਗੇ ਜਾਂ ਪੁੱਛ ਕਰ ਲਾਂਗੇ ਤੁਹਾਡੇ ਘਰ ਤੇ ਹਮਲਾ ਹੋਇਆ ਪਰ ਕੋਈ ਸਰਕਾਰ ਕਾਰਵਾਈ ਕਰ ਤੇ ਥੋੜੀ ਬਿਧਾਨਾ ਗਾਨਿਕ ਕਰ ਰਹੀ ਹੈ ਤੁਹਾਨੂੰ ਕੀ ਲੱਗਦਾ ਹੈ ਮੈਨੂੰ ਲੱਗਦਾ ਵੀ ਦੇਖੋ ਕਿਤਨਾ ਕੀਤੇ ਇਹਨਾਂ ਅੰਦਰ ਕਿਸੇ ਪੋਲੀਟਿਕਲ ਬੰਦੇ ਦਾ ਦਬਾਅ ਆ ਮੈਨੂੰ ਲੱਗਦਾ ਵੀ ਥੋੜਾ ਬਤਨ ਨੂੰ ਟਰਕਾ ਕੇ ਅੱਗੇ ਪਿੱਛੇ ਕਰਨਗੇ ਤੇ ਕੱਲ ਨੂੰ ਕੋਈ ਜਾਲੀਮਾਨੀ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜਾਂ ਤਾਂ ਪੁਲਿਸ ਪ੍ਰਸ਼ਾਸਨ ਹੋਏਗਾ ਜਾਂ ਮੌਜੂਦਾ ਪਿੰਡ ਦਾ ਮੁਖੀ ਜਿਹੜਾ ਆਪ ਆਪਣਾ ਹੈਗਾ ਹੈਪੀ ਸਰਪੰਚ ਹੋਊਗਾ ਜਾਂ ਫਿਰ ਪ੍ਰਸ਼ਾਸਨ ਕਹੇ ਜਾਏਗਾ ਆਪਾਂ ਤੇ ਤੌਰ ਤੇ ਸਿੱਧੇ ਤੌਰ ਤੇ ਐਪਲੀਕੇਸ਼ਨ ਸਾਰਿਆਂ ਨੂੰ ਤਲਾਕ ਕੀਤੀ ਹੈ 112 ਤੇ ਕਾਲ ਵੀ ਕੀਤੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਆੜੀਆਂ ਕੰਦਾ ਟੱਪੀਆਂ ਗਈਆਂ ਤਾਲੇ ਤੋੜੇ ਗਏ ਆ ਗੁਰੂਗ੍ਰੰਥ ਸਾਹਿਬ ਦੀ ਬਿਦਲੀ ਵੀ ਹੋ ਸਕਦੀ ਜਦ ਕਿ ਹਾਤੋਂ 6 ਕੁ ਮਹੀਨੇ ਪਹਿਲਾਂ ਗੁਰੂਗ੍ਰੰਥ ਸਾਹਿਬ ਦੀ ਬਿਦਲੀ ਵੀ ਹੋ ਸਕਦੀ ਜਦ ਕਿ ਹਾਤੋਂ 6 ਕੁ ਮਹੀਨੇ ਪਹਿਲਾਂ ਪਰਮਿੰਦਰ ਹੈਪੀ ਨੇ ਮੈਨੂੰ ਫੋਨ ਤੇ ਆਡੀਓ ਮੇਰੇ ਕੋਲ ਹੈ ਗੁਰਦੁਆਰੇ ਧੱਕਾ ਨਾ ਮਾਰਾ ਸਰੂਪ ਖੜਨ ਦੀ ਧਮਕੀ ਵੀ ਦਿੱਤੀ ਉਹ ਮੈਂ ਆਨ ਰਿਕਾਰਡ ਡੀਐਸਪੀ ਨੇ ਰਿਕਾਰਡਿੰਗ ਵੀ ਭੇਜੀ ਉਹਨਾਂ ਨੇ ਆ ਕੇ ਮੌਕੇ ਤੇ ਉਹਨਾਂ ਨੂੰ ਕੀਤਾ ਵੀ ਚਲੋ ਇਹ ਗੱਲ ਮੁੜ ਕੇ ਨਹੀਂ ਹੋਈ ਪਰ ਉਹਦੇ ਮੰਦ ਜਿਹੜੀ ਮਨਛਾ ਕਿਸੇ ਲਈ ਤੁਹਾਡਾ ਨੁਕਸਾਨ ਕਰ ਸਕਦਾ ਆੜਾ ਮਾਲੀ ਨਾਲ ਜਾਲੀ ਨਾਲ ਨੁਕਸਾਨ ਕਰ ਸਕਦਾ ਪਰਮਿੰਦਰ ਹੈ ਜੇ ਬਾਕੀ ਬੰਦੇ ਗ੍ਰਿਫਤਾਰ ਨਹੀਂ ਕਰਦੇ ਬਾਬਾ ਜੀ ਫਿਰ ਆਪਾਂ ਆਪਣੀ ਜਥੇਬੰਦੀਆਂ ਨੂੰ ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨੂੰ ਸਾਰ ਨੂੰ ਲੈ ਕੇ ਧਰਨਾ ਲਾਵਾਂਗੇ ਜੇ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ ਕਿਉਂਕਿ ਅਸੀਂ ਦੇ ਜੇ ਸਟੇ ਆਪਣਾ ਕੋਰ ਦਾ ਸਟੇ ਨੂੰ ਆਰਡਰ ਨਹੀਂ ਮੰਨਦੀ ਪੁਲਿਸ ਪ੍ਰਸ਼ਾਸਨ ਨਹੀਂ ਮੰਨਦਾ ਇਹ ਨਹੀਂ ਮੰਨਦੇ ਹੈਗੇ ਫਿਰ ਤਾਂ ਦੁਨੀਆ ਦਾ ਕੋਈ ਫਾਇਦਾ ਨਹੀਂ ਕੋਈ ਸਟੇ ਕਰਾਉਣ ਦਾ ਫਾਇਦਾ ਨਹੀਂ ਆ ਗਿਆ ਮੇਰੀ ਅਪੀਲ ਹੈ ਕਿ ਇਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾ ਕੇ ਮੜ ਕੇ ਮੜ ਕੇ ਆਇਆ ਤਵਾ ਕੇ ਇਹੋ ਜੀ ਘਟਨਾ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਚ ਜੀ ਪਰਵੰਦਰ ਸਿੰਘ ਇਹ ਘਟਨਾ ਚਾਹ ਹਾਂਜੀ ਸਰਪੰਚ ਜੀ ਉਹ ਜਿਹੜਾ ਗੁਰਦਾਸ ਦਾ ਵਿਵਾਦ ਚੱਲਿਆ ਕੀ ਕਰਾਂ ਚੱਲੋ ਜੀ ਗੁਰਦੁਆਰੇ ਦਾ ਵਿਵਾਦ ਇੱਥੇ ਬਾਬਾ ਸਤਿੰਦਰ ਸਿੰਘ ਆ ਕਿਲਾ ਟਾਲਗੜ ਮਕੇਰੀ ਵਾਲੇ ਉਹਨਾਂ ਨੇ ਜਾਣ ਪੁੱਝ ਕੇ ਵਿਵਾਦ ਪਾਇਆ ਵਾ ਗੁਰਦੁਆਰੇ ਦਾ ਸਾਡੇ ਫਰਖਵਾਲ ਵਾਲੇ ਬਾਬਾ ਜਵਾਹਰ ਸਿੰਘ ਵੀ ਸੰਪਰਦਾਇਆ ਉਹਨਾਂ ਦੇ ਦੋ ਚੇਲੇ ਹੋਏ ਆ ਬਾਬਾ ਮਹਿੰਦਰ ਸਿੰਘ ਜੀ ਤੇ ਬਾਬਾ ਹਰੀ ਸਿੰਘ ਜੀ ਜੋ ਸੰਪਰਦਾਵਾ ਬਖੋ ਬਖੋ ਜਿਹੜਾ ਬਾਬਾ ਮਹਿੰਦਰ ਸਿੰਘ ਜੀ ਇਹਨਾਂ ਦਾ ਸੰਤ ਕੜ ਡੇਰਾ ਹੈਗਾ ਜਿਲੰਦਰ ਪੁਰਸਲਾ ਰੋਡ ਤੇ ਜਿਹੜਾ ਬਾਬਾ ਹਰੀ ਸਿੰਘ ਜੀ ਇਹਨਾਂ ਦਾ ਕਿਲਾ ਟਾਲਗੜ ਮਕੇਰੀ ਆ ਇਸ ਗੁਰਦੁਆਰੇ ਦਾ ਜਿਹੜਾ ਮੇਨ ਜਿਹੜਾ ਸਥਾਨ ਆ ਗੁਰਦੁਆਰਾ ਸੰਗਤ ਸਰ ਮੜਾ ਚੱਕ ਇਹ ਜਿਹੜੀ ਵਿਰਾਸਤ ਆ ਇਹ ਸਾਰੀ ਉਹ ਜਲੰਧਰ ਵਾਲਿਆਂ ਦੇ ਨਾਲ ਤੇ ਆ ਮਤਲਬ ਉਸ ਜਲੰਧਰ ਵਾਲੇ ਜਿਹੜੀ ਸੰਪਰਦਾਇ ਸੀ ਉਹਨਾਂ ਦੇ ਜਿਹੜੇ ਬਾਬਾ ਮਹਿੰਦਰ ਸਿੰਘ ਜੀ ਸੀ ਉਹਨਾਂ ਦੇ ਅਗੇ ਚਲੇ ਗਏ ਹੋਏ ਆ ਬਾਬਾ ਦਦਾਰ ਸਿੰਘ ਜੀ ਪਿੰਡ ਵਾਲਿਆਂ ਨੇ 1993 ਦੇ ਵਿੱਚ ਸਲਾਹ ਕਰਕੇ ਤੇ ਇਹ ਸਾਰਾ ਜਿਹੜਾ ਸਥਾਨ ਸੀ ਇਹ ਬਾਬਾ ਦਦਾਰ ਸਿੰਘ ਜੀ ਦੇ ਨਾਮ ਤੇ ਕਰਵਾਤੀ ਵਿਰਾਸਤ ਉਸ ਤੋਂ ਬਾਅਦ ਹੁਣ 2-3 ਸਾਲ ਹੋਏ ਆ ਬਾਬਾ ਦਦਾਰ ਸਿੰਘ ਜੀ ਜਿਹੜੇ ਉਹ ਸਰੀਰ ਛੱਡ ਗਏ ਉਹਨਾਂ ਦੀ ਗੱਦੀ ਦੇ ਉੱਤੇ ਦੀ ਦਸਤਾਰਬੰਦੀ ਆ ਉਹ ਅੱਗੇ ਬਾਬਾ ਭਗਵਾਨ ਸਿੰਘ ਜੀ ਨੂੰ ਹੋਈ ਆ ਮਤਲਬ ਦੇਰਾ ਸੰਤ ਘਰ ਜਲੰਧਰ ਵਾਲਿਆਂ ਨੂੰ ਇਹ ਵੀ ਜਮਲੇ ਆਪਾਂ ਪਾੜੀ ਦੇ ਟੱਚ ਦੇਖਣ ਦੇ ਮੜਾ ਜੇ ਕੈਮਰਾ ਘਮਾਓ ਇਹ ਵੀ ਬਾਬਾ ਦਦਾਰ ਸਿੰਘ ਜੀ ਨੇ ਬਣਾਈ ਆਪਣੇ ਹੱਥੀਂ ਜਿੰਦਰਾ ਉਹ ਸਾਹਮਣੇ ਜਿਹੜੇ ਕਮਰੇ ਹੋਗੇ ਉਹਨਾਂ ਨੇ ਬਣਾਏ ਆ ਇੱਥੇ ਹਰ ਮੱਸੇ ਦੀ ਮੱਸਿਆ ਉਹ ਖੰਡਪੁਰ ਸਾਹਿਬ ਕਰਵਾਉਂਦੇ ਸੀ ਤੇ ਨਾਲ ਅਲੰਕਰ ਚੱਲਦੇ ਸੀ ਬਹੁਤ ਵੱਡਾ ਪ੍ਰਵਾਹ ਚੱਲਦਾ ਹੈ ਉਹਨਾਂ ਦੀ ਇੱਛਾ ਹੀ ਬਾਬਾ ਦਦਾਰ ਸਿੰਘ ਜੀ ਫਿਰ ਮਾਣੇ ਚੱਕਦਾ ਜਿਹੜਾ ਸਥਾਨ ਹੈ ਜਿਵੇਂ ਉਹਨਾਂ ਨੇ ਬਹੁਤ ਸਾਰੇ ਬਹੁਤ ਵਧੀਆ ਸਥਾਨ ਬਣਾਏ ਆ ਆਨੰਦਪੁਰ ਸਾਹਿਬ ਵੀ ਉਹਨਾਂ ਦਾ ਡੇੜਾ ਸੰਤਗੜ ਹੈ ਸਵਾਸਤਰਾ ਕੱਲੇ ਦੇ ਵਿੱਚ ਬਹੁਤ ਵੱਡੀਆਂ ਮਾਤਿਆ ਇੱਥੇ ਲਖਨਪੁਰਿਆ ਗਿਲੰਦਰਿਆ ਹੋਰ ਵੀ ਅਤੇ ਆਪਣੇ ਹਰੀਕੇ ਪਤਣਿਆਂ ਜੀਬੀ ਸਾਹਿਬ ਆ ਬਹੁਤ ਵਧੀਆ ਸਥਾਨ ਨੇ ਤੇ ਦਸ ਬਰਨ ਉਹਨਾਂ ਦਾ ਸੁਮੇਰ ਸਿੰਘਪੁਰ రామਗੜਾ ਤੇ ਉਹ ਜਿਹਾ ਜਿਹੜੇ ਕਹਿੰਦੇ ਨਾ ਅੱਜ ਅੱਜ ਦਾ ਕੀ ਮਾਮਲਾ ਪਾਣੀ ਚੱਕਲਾ ਸਥਾਨ ਜਿਹੜਾ ਵੀ ਚਰਦੀ ਕਲਾ ਦੇ ਨਾਲ ਵਧੀਆ ਬਣਾਇਆ ਜਾਵੇ ਬਾਬਾ ਜਵਾਲਾ ਸਿੰਘ ਜੀ ਦੀ ਚਰਨਛੋਪਾ ਪ੍ਰਾਪਤ ਧਰਤੀ ਹੈ ਉਹ ਜਦੋਂ ਉਹਨਾਂ ਦੇ ਸਰੀਰ ਛੱਡ ਗਿਆ ਉਹਨਾਂ ਦੀ ਵਿਰਾਸਤ ਚੜ ਗਈ ਆ ਕਿ ਬਾਬਾ ਭਗਵਾਨ ਸਿੰਘ ਜੀ ਦੇ ਨਾਮ ਤੇ ਇੱਥੇ ਹੁਣ ਜਿਹੜਾ ਬਾਬਾ ਸਤਿੰਦਰ ਸਿੰਘ ਜੀ ਆ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਮਾਰ ਮਾਰ ਕਰੀ ਆਣ ਕੇ ਤੇ ਕਣਕ ਵੇਚ ਦਿੰਦੇ ਆ ਕਦੀ ਛੰਡਾ ਇਹਨਾਂ ਨੂੰ ਬੜਾ ਮਨਨ ਕੀਤਾ ਇਹਨਾਂ ਨੂੰ ਇਹ ਆ ਕਿ ਲੋ ਸਾਨੂੰ ਤੇ ਨਗਰ ਵਾਲਿਆਂ ਨੂੰ ਗੁਰਦੁਆਰਾ ਸਾਹਿਬ ਚਾਹੀਦਾ ਤੁਸੀਂ ਬਣਾ ਦਿਓ ਚਲੋ ਗੁਰਦੁਾਰੇ ਦਾ ਤੜੀ ਦਾ ਗੁਰਦੁਾਰੇ ਦਾ ਕੋਈ ਮਸਲਾ ਨਹੀਂ ਆ ਲੰਬੇ ਰੇੜੇ ਵਧੀਆ ਸਥਾਨ ਬਣਦੇ ਆ ਇਹ ਹਰ ਵਾਰੀ ਲਾਰਾ ਬੁੱਤਾ ਲਾ ਦਿੰਦਾ ਵਾ ਬਾਬਾ ਸਤਿੰਦਰ ਸਿੰਘ ਵੀ ਅਗਲੀ ਵਾਰੀ ਅਸੀਂ ਨਹੀਂ ਪੱਥਰ ਰੱਖਾਂਗੇ ਅਗਲੀ ਵਾਰੀ ਕਰਾਂਗੇ ਆ ਪਿਛੇ ਪਿਛਲੇ ਸਾਲ ਟੀਨਾ ਪਾਈਆਂ ਵਾਂ ਲਗਰਦੇ ਉਹ ਟੀਨਾ ਧਾਰ ਲੈਂਦੀਆਂ ਵਾਂ ਤੇ ਹਜੇ ਤੱਕ ਇਹਨਾਂ ਨੇ ਬਿਲਡ ਕੋਈ ਪਾਜੀ ਸਾਡੇ ਤਿੰਨਾਂ ਦੇ ਪਾਸੇ ਤੇ ਬਾਬਾ ਲਾਲੀ ਕਹਿੰਦਾ ਸਤਜੰਤ ਸਿੰਘ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਤੁਸੀਂ ਇਹ ਕਿਨੂੰ ਕੁੱਛ ਕੇ ਪਾਈਆਂ ਕੋਣ ਹੈ ਨਗਰ ਵਾਲਿਆਂ ਨੇ ਸਲਾਹ ਕੀਤੀ ਹੈ ਵੀ ਅਸੀਂ ਗੁਰਦੁਆਰਾ ਸਾਹਿਬ ਆਪ ਅਸੀਂ ਬਣਾਵਾਂਗੇ ਅਸੀਂ ਨਾ ਦੇ ਬਾਬਾ ਮਹਿੰਦਰ ਸਿੰਘ ਨੂੰ ਦੇਣਾ ਤੇ ਨਾ ਇਹਨਾਂ ਨੂੰ ਬਾਬੇ ਲਾਲੀ ਨੂੰ ਅਸੀਂ ਆਪਣੀ ਮਰਜ਼ੀ ਨਾਲ ਆਪ ਗ੍ਰਹੀ ਕਰਕੇ ਤੇ ਵਧੀਆ ਇਥੇ ਹਸਤਾਨ ਬਣਾਵਾਂਗੇ ਇਹ ਹੁਣ ਸਾਡੇ ਕੰਮਾਂ ਵਿੱਚ ਆਣ ਕੇ ਅਜੇ ਵੇਖੋ ਅਸੀਂ ਇੱਥੇ ਆਏ ਆਣ ਕਿਨਾਂ ਨੇ ਜਿੰਦਰੇ ਮਾਰ ਤੇ ਹੁਲੜ ਬਾਜੀ ਰਫਲਾ ਲੈ ਕੇ ਦਸਤਰ ਕਰਪਾਲਾ ਮੇਰੇ ਕੋਲ ਵੀਡੀਓ ਹੈਗੀ ਫੋਨ ਦੇ ਵਿੱਚ ਜੰਗ ਕਰਦਾ ਕਿ ਜੰਗ ਕਰਦਾ ਕਿ ਜਾਂ ਤੁਸੀਂ ਇੱਥੋਂ ਜਿੱਦੇ ਨਿਕਲੋਗੇ ਜਾਂ ਇਹ ਟੇਕਰ ਓਡਾਪੋਡਾ ਬੰਦਾ ਵਾ ਜਿਹੜਾ ਮਨਜੀਤ ਸਿੰਘ ਉਹ ਕੋਲ ਦੇ ਵਿੱਚ ਉਹਨੇ ਪਰਨਾ ਪਾਇਆ ਇਹ ਗੁਰਦੁਆਰੇ ਦਾ ਪ੍ਰਧਾਨ ਬਣਾਇਆ ਜਾ ਵੇਖੋ ਉਹਨੂੰ ਪੁਛੋ ਮੂਲ ਮੰਤਰ ਦਾ ਪਾਰਟੀ ਚ ਨਾ ਦੇ ਸਵੇਰੇ ਇੱਥੇ ਬੀਬੀਆਂ ਆਉਂਦੀਆਂ ਵਾ ਦਰਸ਼ਨ ਮੇਲੇ ਕਰਨ ਚੈਪਰੀਆਂ ਨੇ ਪਾਈ ਹੁੰਦੀ ਹੈ ਸਿਰ ਤੇ ਖਿਲਾੜੀਆਂ ਹੁੰਦਾ ਕਰ ਇੱਥੇ ਬਰਸ਼ ਕਰਨ ਦੇ ਹੁੰਦਾ ਵਾ ਬੈਠੇ ਸ਼ਿੰਗਰੇ ਉੱਤੇ ਕਰੀ ਕੁੱਛ ਕਦੀ ਕੋਸ਼ਿਸ਼ ਜਨਾਂ ਦੀਆਂ ਹੁੰਦੀਆਂ ਤਾਂ ਸ਼ੇਰ ਦੇ ਵਿੰਗਮ ਹੈਗਾ ਵਿਆਹ ਨਹੀਂ ਹੋਇਆ ਤਾਂ ਉਹੋ ਜੇ ਬੰਦੇ ਇੱਥੇ ਪ੍ਰਧਾਨ ਬਣਾਈ ਆ ਤੇ ਲੋਚ ਮੰਡਲੀ ਇੱਥੇ ਸਾਰੀ ਇਕੱਠੀ ਹੋਈ ਹੈ ਅਸੀਂ ਇੱਕ ਮੈਂ ਇੱਕ ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਅਸੀਂ ਇਹੋ ਸਲਾਹ ਕੀਤੀ ਹੈ ਵੀ ਇਹ ਜਿਹੜਾ ਡੇਰਾ ਵਾ ਅਸੀਂ ਇਹਨਾਂ ਨਾਂ ਦੇ ਹਰਖਵਾਲਿਆਂ ਨੂੰ ਦੇਣਾ ਹੈ ਇਹਨਾਂ ਨੂੰ ਮਕੇਰੀਆਂ ਵਾਲਿਆਂ ਨੂੰ ਤੇ ਨਾਜਵੰਦਰ ਵਾਲਿਆਂ ਨੂੰ ਅਸੀਂ ਆਪ ਇਹ ਸਤਾਰ ਬੜਾਵਾਂਗੇ ਵਰੀਆ ਗੜਾਈ ਕਰਕੇ ਅੰਦਰ ਚੜ੍ਹਦੀ ਕਲਾ ਦੇ ਨਾਲ ਜੋ ਵੀ ਇੱਥੋਂ ਦਾ ਭਾਇ ਕਰੇਗਾ ਹਸਤਾਬ ਚੜਾਵਾ ਆਏਗਾ ਉਹ ਤੇ ਮਿੱਟੀ ਪੜਾਵਾਂਗੇ ਮਟੀਰੀਅਲ ਨੂੰ ਗੁਰਦੁਆਰੇ ਦੀ ਇਮਾਰਤ ਬੜਾਵਾਂਗੇ ਬਾਬਾ ਸਤਿੰਦਰ ਸਿੰਘ ਜੀ ਨੇ ਕਹਣਾ ਵੀ ਕੰਦਾ ਟੱਪ ਕੇ ਤੇ ਜਿੰਦਰਾ ਤੋੜਿਆ ਕੋਈ ਕੰਦਾ ਟੱਪ ਕੇ ਕੋਈ ਜਿੰਦਰਾ ਤੋੜਿਆ ਜਿਹੜਾ ਦਿਖਾ ਦੇ ਸਾਨੂੰ ਇਹਨਰ ਕੋਲ ਵੀਡੀਓ ਹੈ ਕਿਹੜਾ ਜਿੰਦਰਾ ਤੋੜਿਆ ਦੱਸੋ ਇਹਨਾਂ ਦੀ ਪ ਵੇਖੋ ਸੋਖਾ ਸਾਨੂੰ ਜਿੰਦਰਾ ਵਜਾਓ ਸਾਹਮਣੇ ਦਰਬਾਰ ਨੂੰ ਵੀ ਜਿੰਦਰਾ ਵਜਾਓ ਤੁਸੀਂ ਵੀ ਗੁਰਦੁਆਰਿਆਂ ਦੇ ਵਿੱਚ ਤੁਹਾਡੇ ਵੀ ਗੁਰਦੁਆਰੇ ਨਗਰਾਂ ਦੇ ਵਿੱਚ ਆ ਗਏ ਆ ਉਹੀ ਦੱਸ ਦਿਓ ਕੋਈ ਗੁਰੂ ਘਰ ਹੈਗਾ ਜਿੱਥੇ ਜਿੰਦਰੇ ਮਾਰਿਆ ਕਿਸੇ ਨੇ ਹੁਣ ਦੱਖਣ ਵੱਲੇ ਕੰਨਵਾ ਮੱਥਾ ਟੇਕਣਾ ਪਹਿਲਾਂ ਜਿੰਦਰੇ ਖਲਵਾਵੇ ਮਜ਼ੂਰੀ ਲੈ ਕੇ ਇਸੇ ਗੱਲ ਦਾ ਤੇ ਵਾਦੋਵਾਦ ਹੈ ਠੀਕ ਠੀਕ ਜਿੰਦਰੇ ਮਾਰਨ ਦਾ ਕੀ ਕੰਮ ਹੈ ਗੁਰੂ ਘਰ ਦੇ ਵਿੱਚ ਅੱਜ ਦੇਸੀ ਇੱਥੇ ਗੁਰਦੁਆਰਾ ਸੰਗਤ ਸੰਗਤ ਸਰਸਬਾਹ ਆਏ ਸੀਗੇ ਤੇ ਲੋਧਰਾਂ ਦਾ ਮਸਲਾ ਸੀਗਾ ਤੇ ਪ੍ਰੈਸ ਕੈੱਸ ਸੀਗੇ ਵੀ ਕੁਝ ਬੰਦੇ ਗੁਰਦੁਆਰਾ ਸਾਹਿਬ ਦੇ ਕੰਟੇਪ ਕੇ ਆਗੇ ਸੀਗੇ ਉਸ ਸੰਬੰਧੀ ਲਿਖਤੀ ਰਿਪੋਰਟ ਸਾਹਬ ਨੂੰ ਦੇ ਦਿੱਤੀ ਗਈ ਹੈ ਤੇ ਜਿਹੜੀ ਬੰਦੀ ਕਾਰਵਾਈ ਆ ਉਹ ਬੰਦੇ ਤੇ ਕੀਤੀ ਜਾ ਰਹੀ ਹੈ ਬਾਕੀ ਜੋ ਵੀ ਮਾਲਕਡਾਰਚ ਆਪਣਾ ਹੋਇਆ ਐਂਟਰੀ ਵਾਪਰ ਰਿਕਾਰਡ ਚੈੱਕ ਕਰਕੇ ਉਹ ਰੱਖ ਦਿੰਦੇ ਨੇ ਇਹ ਫੈਂਡਰ ਮਾਣਾ ਚੱਕ ਲਈ ਗੁਰਦੁਆਰਾ ਸੰਗਤ ਸਰਸਬਾਹ ਤੇ ਜਿਹੜਾ ਕੋਈ ਵਿਵਾਦ ਹੋਇਆ ਸੀਗਾ ਉਸ ਬੰਦੇ ਵਿੱਚ ਸਾਨੂੰ ਪਤਾ ਲੱਗਾ ਵਾ ਬਾਬਾ ਜੀ ਸਤਿੰਦਰ ਸਿੰਘ ਹਣਾ ਵੱਲੋਂ ਜਿਹੜੀ ਆ ਉਹ ਸਾਨੂੰ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਹੈ ਕਿ ਦੂਸਰੀ ਪਾਰਟੀ ਵੱਲੋਂ ਇੱਥੇ ਜਿਹੜਾ ਹੈਗਾ ਵਾ ਉਹ ਨਜਾਇਜ਼ ਤੌਰ ਤੇ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਜੋ ਹੁਣ ਅਹੀਂ ਮੌਕੇ ਤੇ ਆਏ ਆ ਤੇ ਇਹਨਾਂ ਦੇ ਹੈਗੇ ਜਿਹੜੀ ਐਪਲੀਕੇਸ਼ਨ ਸਾਨੂੰ ਦਿੱਤੀ ਹੈ ਜੋ ਬਣਦੀ ਆ ਉਹ ਕਾਰਵਾਈ ਕਰਨ ਲੱਗਿਆ ਜੋ ਸਟੇਟਸ ਸੀਗਾ ਉਹਦੇ ਮੁਤਾਬਕ ਹੀ ਰਹੂ ਸਰ ਦੂਜੀ ਪਾਰਟੀ ਕਿੱਥੋਂ ਦੀ ਹੈ ਇਹ ਇਹ ਬੰਦ ਰਮਾਣਾ ਚੱਕਦੀ ਨਹੀਂ ਅਸੀਂ ਤੇ ਸਰ ਇਹਨਾਂ ਦਾ ਇੱਕ ਦੋਸ਼ ਆ ਵੀ ਹੈ ਕਿ ਜੀ ਇਹ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਨੇ ਤੇ ਹੱਥ ਤੇ ਹਥਿਆਰ ਲੈ ਕੇ ਇੱਥੇ ਕੈਮਰੇ ਲੱਗੇ ਨੇ ਜੀ ਸਾਰੀ ਜਿਹੜੀ ਐਵਿਡੈਂਸ ਉਹ ਹੀ ਲਵਾਂਗੇ ਤੇ ਕੀ ਕਾਰਵਾਈ ਕੀ ਹੋਏ ਜੇ ਜਿਹੜਾ ਦੋਸ਼ੀ ਪਾਇਆ ਜਾਏਗਾ ਕਿਸ ਤਰ੍ਹਾਂ ਦੀ ਕਾਰਵਾਈ ਹੋਏ ਉਹਦੇ ਜੀ ਇਹਨਾਂ ਨੇ ਐਪਲੀਕੇਸ਼ਨ ਸਾਨੂੰ ਦਿੱਤੀ ਆ ਉਹਦੇ ਮੁਤਾਬਕ ਜਿਹੜੇ ਵੀ ਜੁਰਮ ਬਣਦੇ ਹੋਏ ਉਹਨਾਂ ਤਹਿਤ ਕਰੀ ਤੇ ਚਲੋ ਠੀਕ ਹੈ